ਹਾਂਜੀ, ਪੰਜਾਬ ਅਤੇ ਪੰਜਾਬ ਤੋਂ ਬਾਹਰ ਵਸਦੇ ਸਮੂਹ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਹਾਂ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਵੀਰ ਹਰਜਿੰਦਰ ਸਿੰਘ ਜੋ ਟਰੱਕ ਚਲਾਉਣ ਦਾ ਕੰਮ ਕਰਦਾ ਸੀਗਾ ਅਮਰੀਕਾ ਦੇ ਵਿੱਚ, ਤੇ ਮਾੜੀ ਕਿਸਮਤ ਨੂੰ ਇੱਕ ਦੁਰਘਟਨਾ ਹੋਈ, ਗੱਡੀ ਉਹਨਾਂ ਦੇ ਟਰਾਲੇ ਦੇ ਥੱਲੇ ਵੜ ਗਈ ਆ ਕੇ। ਚਲੋ, ਕਹਿ ਨਹੀਂ ਸਕਦੇ ਕਿ ਉਹਨਾਂ ਦੀ ਗਲਤੀ ਸੀ ਜਾਂ ਨਹੀਂ ਸੀ, ਹਨਾ, ਉਹ ਇੱਕ ਵੱਖਰਾ ਮੈਟਰ ਹੈ। ਕੋਈ ਜੋ ਵੀ ਭਾਈ ਵੀਰ ਸਾਡੇ ਡਰਾਈਵਰੀ ਦਾ ਕੰਮ ਕਰਦੇ ਆ, ਉਹ ਕੋਈ ਸੋਚ ਕੇ ਨਹੀਂ ਚੱਲਦੇ ਕਿ ਅੱਜ ਇਹ ਅਸੀਂ ਇਦਾਂ ਦਾ ਕੁਝ ਕਰਾਂਗੇ। ਹਰੇਕ ਨੂੰ ਦੁੱਖ ਹੁੰਦਾ ਇਸ ਗੱਲ ਦਾ। ਚਲੋ, ਜੋ ਵੀ ਸੀ, ਮਾੜਾ ਸਮਾਂ ਸੀਗਾ, ਉਹ ਘਟਨਾ ਵਾਪਰ ਗਈ। ਉਸ ਵੀਰ ਨੂੰ 45 ਸਾਲ ਦੀ ਸਜ਼ਾ ਉਧਰਲੇ ਕਾਨੂੰਨ ਵੱਲੋਂ ਦਿੱਤੀ ਗਈ ਹੈ ਔਰ ਹੋਰ ਵੀ ਧਾਰਾਵਾਂ ਅਜੇ ਐਡ ਕੀਤੀਆਂ ਜਾ ਰਹੀਆਂ। ਜਿਹੜੀ ਉਹ ਪਟੀਸ਼ਨ ਆ, ਉਹਦਾ ਉਸ ਕਾਨੂੰਨ ਦੇ ਉੱਤੇ, ਉਹਦੇ ਤੇ ਪ੍ਰਭਾਵ ਪੈਂਦਾ। ਜਿਹੜੀ ਉਹਨੂੰ ਬਹੁਤ ਲੰਬੀ ਸਜ਼ਾ ਦਿੱਤੀ ਗਈ ਹੈ, ਹੋ ਸਕਦਾ ਹੈ ਉਹਦੇ ਨਾਲ ਉਹ ਸਜ਼ਾ ਉਹਦੀ ਕਾਫੀ ਘੱਟ ਕਰ ਦਿੱਤੀ ਜਾਵੇ। ਸੋ ਉਹਦੇ ਤੇ ਕੋਈ ਖਰਚਾ ਨਹੀਂ ਹੋਣਾ ਤੁਹਾਡਾ, ਕੋਈ ਕੁਛ ਨਹੀਂ। ਉਹ ਲਿੰਕ ਬਾਇਓ ਵਿੱਚ ਪਾ ਦੂੰਗਾ ਮੈਂ, ਤੇ ਬੇਨਤੀ ਹੈ ਸਾਰਿਆਂ ਨੂੰ ਵੀ ਉਹ ਪਟੀਸ਼ਨ ਤੇ ਜਾ ਕੇ ਤੁਹਾਡਾ ਸਿਰਫ ਨਾਮ ਲਿਖਣਾ, ਤੁਸੀਂ ਆਪਣਾ ਸਰਨੇਮ ਲਿਖਣਾ, ਤੁਹਾਡੀ ਈਮੇਲ ਤੇ ਤੁਹਾਡੇ ਜਿਹੜਾ ਸ਼ਹਿਰ ਦਾ ਜਿਹੜਾ ਪਿੰਨ ਕੋਡ ਹੈ, ਉਹ ਪਾ ਕੇ ਤੁਸੀਂ ਉਹਨੂੰ ਸਬਮਿਟ ਕਰਨਾ, ਤੁਹਾਡੀ ਪਟੀਸ਼ਨ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਆਪਦੀ ਜੀਮੇਲ ਤੇ ਜਾ ਕੇ ਉਹਨੂੰ ਚੈੱਕ ਕਰ ਸਕਦੇ ਹੋ, ਉੱਥੋਂ ਕਨਫਰਮ ਵੀ ਕਰ ਸਕਦੇ ਹੋ ਕਿ ਤੁਹਾਡੀ ਪਟੀਸ਼ਨ ਹੋ ਗਈ ਕਿ ਨਹੀਂ ਹੋ ਗਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਹੋ ਸਕਦਾ ਉਸ ਵੀਰ ਨੂੰ ਇਹਦੇ ਲਈ, ਇਹਦੇ ਨਾਲ ਕੋਈ ਮਦਦ ਜ਼ਰੂਰ ਮਿਲੇ। ਧੰਨਵਾਦ।